ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਿਪੇ ਅੰਧੇਰ ਪਲੋਆ। ਇੱਥੇ ਭਾਈ ਸਾਹਿਬ ਜੀ ਨੇ ਸਾਨੂੰ ਸਮਝਾਉਣ ਦਾ ਯਤਨ ਕੀਤਾ। ਇੱਕ ਤਾਂ ਕਹਿੰਦੇ ਮਿਟੀ ਧੁੰਦ ਜਗ ਚਾਨਣ ਹੋਇਆ, ਧੁੰਦ ਮਿਟ ਗਈ ਤੇ ਸੰਸਾਰ ਵਿੱਚ ਚਾਨਣ ਹੋਇਆ। ਅਗਲਾ ਕਹਿੰਦੇ ਨੇ ਜਿਉਂ ਕਰ ਸੂਰਜ ਨਿਕਲਿਆ, ਜਿਵੇਂ ਸੂਰਜ ਨਿਕਲਦਾ ਤਾਰੇ ਛਿਪੇ ਅੰਧੇਰ ਪਲੋਆ। ਭਾਈ ਸਾਹਿਬ ਸਾਨੂੰ ਕੀ ਸਮਝਾਉਂਦੇ ਆ? ਕਹਿੰਦੇ ਕਿ ਦੋ ਕਿਸਮ ਦਾ ਹਨੇਰਾ ਸੀ ਸੰਸਾਰ ਦੇ ਅੰਦਰ, ਇੱਕ ਧੁੰਦ, ਇੱਕ ਜਿਵੇਂ ਰਾਤ ਦਾ ਹਨੇਰਾ ਹੁੰਦਾ। ਜਿਹੜੀ ਧੁੰਦ ਹੈ ਨਾ, ਇਹ ਚਿੱਟਾ ਹਨੇਰਾ ਹੈ, ਇਹਦਾ ਰੰਗ ਚਿੱਟਾ ਹੁੰਦਾ। ਆਮ ਹਨੇਰੇ ਨਾਲੋਂ ਜਿਹੜੀ ਧੁੰਦ ਹੈ ਇਹ ਜ਼ਿਆਦਾ ਖਤਰਨਾਕ ਹੁੰਦੀ ਹੈ। ਓਨੇ ਐਕਸੀਡੈਂਟ ਆਮ ਨਹੀਂ ਹੁੰਦੇ ਜਿੰਨੇ ਧੁੰਦ 'ਚ ਹੁੰਦੇ ਆ। ਧੁੰਦ 'ਚ ਦਿਖਦਾ ਕੁਛ ਨਹੀਂ, ਰੰਗ ਚਿੱਟਾ ਇਹਦਾ। ਲਾਈਟ ਅੰਧੇਰੇ ਵਿੱਚ ਕੰਮ ਕਰ ਜਾਂਦੀ ਹੈ, ਧੁੰਦ ਵਿੱਚ ਲਾਈਟਾਂ ਵੀ ਕੰਮ ਕਰਨੋਂ ਹਟ ਜਾਂਦੀਆਂ। ਆ ਕਈ ਵਾਰ ਤੁਸੀਂ ਸੁਣਦੇ ਹੋ ਖਬਰ ਜਾਂ ਪੜ੍ਹਦੇ ਹੋ ਵੀ ਜਹਾਜ਼ ਉਤਰਨਾ ਸੀ, ਧੁੰਦ ਇੰਨੀ ਸੀ ਤੇ ਉਹ ਜਹਾਜ਼ ਨਹੀਂ ਉਤਰਿਆ, ਨਹੀਂ ਲੈਂਡ ਹੋਇਆ, ਦੂਸਰੀ ਜਗ੍ਹਾ ਗਿਆ। ਆਮ ਆਪਾਂ ਅੱਜ ਵੀ ਚੱਲਦਾ ਹੈ। ਇਹਦਾ ਰੰਗ ਚਿੱਟਾ ਪਰ ਖਤਰਨਾਕ ਦੂਜੇ ਨਾਲੋਂ ਜ਼ਿਆਦਾ। ਇਹਦਾ ਭਾਵ ਕੀ ਹੈ? ਇੱਕ ਤੇ ਹੈ ਵੀ ਜਿਹੜਾ ਸੂਰਜ ਜਿਵੇਂ ਨਿਕਲਦਾ, ਤਾਰੇ ਛਿਪੇ ਅੰਧੇਰ ਪਲੋਆ, ਜਿਉਂ ਕਾ ਸੂਰਜ ਨਿਕਲਿਆ ਤਾਰੇ ਛਿਪੇ ਅੰਧੇਰ ਪਲੋਆ। ਵੈਸੇ ਤੇ ਸੂਰਜ ਸਦਾ ਨਿਕਲਿਆ ਰਹਿੰਦਾ, ਪਰ ਸਾਡੀ ਬੋਲੀ ਵਿੱਚ ਹੈ ਕਿ ਸੂਰਜ ਚੜ੍ਹ ਗਿਆ, ਸੂਰਜ ਛਿਪ ਗਿਆ। ਜਿਹੜਾ ਧਰਤੀ ਦਾ ਹਿੱਸਾ ਸਾਹਮਣੇ ਤਾਂ ਸੂਰਜ ਦੇ ਆ ਜਾਂਦਾ, ਉੱਥੇ ਦਿਨ ਹੁੰਦਾ, ਦੂਜੇ ਪਾਸੇ ਹਨੇਰਾ ਹੁੰਦਾ। ਸਾਡੀ ਬੋਲੀ ਹੈ ਵੀ ਸੂਰਜ ਚੜ੍ਹ ਗਿਆ, ਸੂਰਜ ਡੁੱਬ ਗਿਆ, ਹਨੇਰਾ ਹੋ ਗਿਆ। ਹੁਣ ਜਦ ਸੂਰਜ ਦਾ ਪ੍ਰਕਾਸ਼ ਪੈਂਦਾ, ਜਿਹੜੀ ਰਾਤ ਹੈ ਨਾ, ਰਾਤ ਨੂੰ ਤਾਰੇ ਅਣਗਿਣਤ ਦਿਖਦੇ ਆ, ਬਹੁਤ ਤਾਰੇ, ਗਿਣਤੀ ਨਹੀਂ ਕੋਈ। ਜਦ ਆਪਾਂ ਪੜ੍ਹਨੇ ਆ ਇੰਨੀ ਇੰਨੀ ਦੂਰ ਜਿਹੜੇ ਸਾਇੰਸਦਾਨ ਆ, ਵੈਸੇ ਤਾਂ ਉਹਦਾ ਅੰਤ ਮਾਲਕ ਦਾ ਹੈ ਹੀ ਨਹੀਂ, ਅੰਤ ਕਾਰਨ ਕੇਤੇ ਬਿਰਲਾਹੇ ਤਾਂ ਕਿ ਅੰਤ ਨਾ ਪਾਏ ਜਾਹੇ, ਪਰ ਜਿੱਥੋਂ ਤੱਕ ਰਿਸਰਚ ਕਰਦੇ ਸੰਸਾਰ ਨੂੰ ਦੱਸਦੇ ਆ ਕਿ ਕਰੋੜਾਂ ਕਰੋੜਾਂ ਸਾਲ ਉਮਰ ਤਾਰਿਆਂ ਦੀ ਹੈ, ਉਹ ਇਸ ਧਰਤੀ ਤੋਂ ਇੰਨੀ ਦੂਰ ਨੇ ਕਿ ਜਿਵੇਂ ਹੁਣ ਪ੍ਰਕਾਸ਼ ਦੀ ਜਿਹੜੀ ਰਫ਼ਤਾਰ ਹੈ, ਇੱਕ ਸੈਕਿੰਡ 'ਚ ਇੰਨੀ, ਮਿੰਟ 'ਚ ਇੰਨੀ, ਇੱਕ ਘੰਟੇ 'ਚ ਇੰਨੀ, ਦਿਨ 'ਚ ਇੰਨੀ, ਸਾਲ 'ਚ ਇੰਨੀ, ਫਿਰ ਉਹਨੂੰ ਪ੍ਰਕਾਸ਼ ਵਰੇ ਕਿਹਾ ਜਾਂਦਾ। ਹੁਣ ਕਿੰਨੀ ਰਫ਼ਤਾਰ ਹੈ ਇਸ ਦੀ, ਤੇ ਅੱਗੇ ਜਾ ਕੇ ਪ੍ਰਕਾਸ਼ ਵਰੇ, ਭਾਵ ਤਾਰੇ ਪਿਛਲੇ ਉਸ ਵੇਲੇ ਕਿਸ ਸਮੇਂ ਦੇ ਨੇ, ਧਰਤੀ ਤੱਕ ਉਹਨਾਂ ਦਾ ਪ੍ਰਕਾਸ਼ ਹੁੰਦਾ ਨੇ, ਪਿੱਛੇ ਉਮਰ ਵੀ ਖਤਮ ਹੋ ਜਾਂਦੀ ਹੈ, ਇੰਨੀ ਦੂਰ ਨੇ। ਜਿਹੜੇ ਸਾਨੂੰ ਨਜ਼ਰ ਆ ਰਹੇ ਨੇ ਇਹ ਨੇੜੇ, ਇਸ ਤੋਂ ਅੱਗੇ ਅੱਗੇ ਜਦੋਂ ਤੁਸੀਂ ਦੇਖੋ ਅਣਗਿਣਤ ਤਾਰੇ ਆਪਸ ਵਿੱਚ ਕਰੋੜਾਂ ਕਰੋੜਾਂ, ਇਸ ਤੋਂ ਵੀ ਜ਼ਿਆਦਾ ਸ਼ਾਇਦ ਇਹਨਾਂ ਦੀ ਵਿੱਥ ਹੋਵੇ। ਰਾਤ ਦੇ ਸਮੇਂ ਤਾਰੇ ਅਣਗਿਣਤ ਨਜ਼ਰ ਆਉਂਦੇ ਨੇ। ਇੱਕ ਸੂਰਜ ਚੜ੍ਹਦਾ, ਤਾਰੇ ਛਿਪੇ, ਅੰਧੇਰ ਪਲੋਆ, ਤਾਰਿਆਂ ਨੂੰ ਸੂਰਜ ਨੇ ਕੁਝ ਨਹੀਂ ਜੇ ਕਿਹਾ। ਰਾਤ ਨੂੰ ਟਮਟਮਾਉਂਦੇ ਆ, ਨਜ਼ਰ ਤਾਂ ਆਉਂਦੇ ਆ, ਪਰ ਜਦੋਂ ਸੂਰਜ ਚੜ੍ਹਦਾ ਉਹਦਾ ਪ੍ਰਕਾਸ਼ ਇੰਨਾ ਹੁੰਦਾ ਕਿ ਤਾਰੇ ਨਜ਼ਰ ਨਹੀਂ ਆਉਂਦੇ। ਇਹਦਾ ਭਾਵ ਕੀ ਹੈ? ਧੰਨ ਭਾਈ ਸਾਹਿਬ ਭਾਈ ਗੁਰਦਾਸ ਜੀ, ਉਹਦਾ ਮਤਲਬ ਹੈ ਕਿ ਗੁਰੂ ਪਹਿਲਾਂ ਵੀ ਸਨ ਗੁਰੂ ਨਾਨਕ ਸਾਹਿਬ ਦੇ ਆਉਣ ਤੋਂ। ਜਿਵੇਂ ਅਣਗਿਣਤ ਤਾਰੇ ਅਣਗਿਣਤ ਤਾਂ ਗੁਰੂ ਬਣੇ ਹੋਏ ਸੀ, ਪਰ ਉਹ ਜਿਵੇਂ ਤਾਰੇ ਧਰਤੀ ਦਾ ਅੰਧਕਾਰ ਦੂਰ ਨਹੀਂ ਕਰ ਸਕਦੇ, ਇਸੇ ਤਰ੍ਹਾਂ ਅਣਗਿਣਤ ਗੁਰੂ ਸਨ, ਪਰ ਉਹ ਸੰਸਾਰ ਦੇ ਮਨਾਂ ਦਾ ਅੰਧਕਾਰ ਦੂਰ ਨਹੀਂ ਸਨ ਕਰ ਸਕਦੇ। ਇੱਕ ਸੂਰਜ ਚੜ੍ਹਿਆ, ਸੂਰਜ ਨੇ ਤਾਰਿਆਂ ਨੂੰ ਕੁਝ ਨਹੀਂ ਆਖਿਆ, ਇੰਨਾ ਪ੍ਰਕਾਸ਼ ਕੇ ਤਾਰੇ ਦਿਸਣੋਂ ਹਟ ਗਏ ਤੇ ਸੰਸਾਰ ਦਾ ਜਿਹੜਾ ਅੰਧਕਾਰ ਸੀ ਉਹ ਦੂਰ ਹੋ ਗਿਆ। ਇਸ ਤਰ੍ਹਾਂ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼, ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜੋ ਗਿਆਨ ਦਾ ਪ੍ਰਕਾਸ਼ ਕੀਤਾ ਸਾਧ ਸੰਗਤ ਜੀ, ਉਹਦੇ ਅੱਗੇ ਸਾਹਮਣੇ ਕੋਈ ਖਲੋ ਨਹੀਂ ਸਕਿਆ। ਸੰਸਾਰ ਦੇ ਮਨ ਦਾ ਅੰਧਕਾਰ ਦੂਰ ਹੋ ਗਿਆ, ਕੋਈ ਟਿਕ ਨਹੀਂ ਸਕਿਆ ਸਾਹਮਣੇ, ਤਾਰਿਆਂ ਵਰਗੇ ਸੀ।